ਦੂਜਾ ਬੰਦਾ ਕਿੱਧਰ ਗਿਆ ਬਈ?
ਉਹ ਲੱਗਿਆ ਪਿਆ ਇੱਟਾਂ ਤੇ, ਇੱਟਾਂ ਝਾੜੀ ਜਾਂਦਾ, ਮੈਂ ਇੱਟਾਂ ਝਾੜੂੰਗਾ ਤੇ ਲੱਗਦਾ ਨਹੀਂ ਕਹਿੰਦਾ, ਪਤਾ ਇਹ ਔਖਾ ਕੰਮ ਕਹਿੰਦਾ।
ਤੇ ਫਿਰ ਇੱਥੇ ਲਾਉਣਾ ਸੀਗਾ ਕੰਮ।
ਉਹ ਕਹਿੰਦਾ ਔਖਾ ਕਹਿੰਦਾ, ਮੈਂ ਤਾਂ ਮਾਲਕ ਦੇ ਕੰਮ ਤੇ ਲੱਗੂਗਾ ਮੈਂ ਮੈਨੂੰ ਕੀ ਲੋੜ।
ਮੈਂ ਪੁੱਛਦਾ, ਉਹਦੇ ਨਾਲ ਗੱਲ ਕਰਦਾ ਜਾ। ਹੈਲੋ ਪਾਲੇ, ਇੱਥੇ ਲੱਗ ਗਿਆ, ਐਂ ਟਾਈਮ ਪਾਸ ਹੋ ਜੂ। ਉਹ ਲਾਇਆ ਤਾਂ ਤੈਨੂੰ ਉਧਰ ਮਿੱਟੀ ਤੇ ਸੀਗਾ। ਕੀ ਕਰੀਏ ਇਹਨਾਂ ਦਾ, ਰੁੱਸ ਕੇ ਲੱਗ ਗਏ ਇੱਧਰ ਮਿੱਟੀ ਤੇ। ਮਾਲਕ ਤੋਂ ਦੇਖ ਲਾ, ਮਾਲਕ ਦੇ ਕੰਮ ਤੇ ਕਹਿੰਦਾ ਮੈਂ ਤਾਂ ਇੱਟਾਂ ਝਾੜੂੰਗਾ, ਮਿੱਟੀ ਦਾ ਕੰਮ ਔਖਾ ਲੱਗਦਾ ਇਹਨੂੰ। ਇਹੋ ਜਿਹੇ ਵੀ ਦਿਹਾੜੀਏ ਹੁੰਦੇ ਹੈਗੇ। ਇਹ ਪੰਜ ਸੌ ਦੀ ਖਾਤਰ ਨਾ ਉਧਰ ਮਾਲਕ ਦੇ ਖਾਤਰ ਲੱਗ ਗਏ। ਦੇਖ ਲਾ, ਜਿਹੜੇ ਜ਼ਿੰਮੇਦਾਰ ਜਿਹੜੇ ਜਿਹੜੇ ਜ਼ਿੰਮੇਦਾਰ ਬੰਦੇ ਹੁੰਦੇ ਆ ਨਾ, ਉਹ ਆਹ ਹੰਢੀ ਜਾਂਦੇ। ਦੇਖ ਲਾ ਇੱਥੇ ਉਹ ਕਹਿੰਦੇ ਕਿੰਨਾ ਮਰਜ਼ੀ ਔਖਾ ਹੋਵੇ ਕੰਮ, ਉਹ ਲੱਗੇ ਪਏ ਹੁੰਦੇ ਆ, ਲੱਗੇ ਪਏ ਹੁੰਦੇ ਆ ਉਹ। ਉਹ ਨਹੀਂ ਕਿਸੇ ਦੀ ਪਰਵਾਹ ਕਰਦੇ ਹੁੰਦੇ, ਕੋਈ ਮਰਜ਼ੀ ਭੱਜ ਜੇ, ਉਹਨਾਂ ਨੂੰ ਨਹੀਂ ਕੋਈ ਪਰਵਾਹ ਹੁੰਦੀ। ਉਹ ਉੱਥੇ ਦੇਖ ਲਾ, ਉਹ ਪਾਉਂਦਾ, ਉਹ ਦੇਖ ਲਾ ਮਿਸਤਰੀ ਦਾ ਕੀ, ਉਹ ਮਾਲਕ ਨੂੰ ਕੀ ਪੱਲੇ ਪਾਊਗਾ। ਠੁੱਕ ਠੁੱਕ ਕਰੀ ਜਾਂਦਾ ਮਾੜਾ ਮਾੜਾ। ਹਾਂ, ਉਹ ਲੱਗਿਆ ਪਹਿਲਾਂ, ਉਹ ਦੇਖ ਮਾੜਾ ਮਾੜਾ ਲੱਗਿਆ ਪਹਿਲਾਂ ਜੀ। ਇਹੋ ਜਿਹੇ ਬੰਦੇ ਵੀ ਹੁੰਦੇ ਆ, ਦੇਖ ਲੈ ਮਾੜਾ ਮਾੜਾ। ਇਹ ਆਰਾਮ ਦੀ ਫਰੀ ਦੀ ਦਿਹਾੜੀ ਪਾਉਂਦੇ ਚਾਹੁੰਦੇ ਆ ਇਹ। ਅਤੇ ਇੱਧਰ ਮਿਹਨਤੀ ਬੰਦੇ ਇਹ ਹੁੰਦੇ ਹੈਗੇ ਵੀ ਜਿਹੜੇ ਐਂ ਕਹਿੰਦੇ ਵੀ ਵੀ ਸਾਡੇ ਕੋਲ ਸਾਡੇ ਬਰੋਬਰ ਲਾਓ ਕਹਿੰਦੇ ਬੰਦਾ। ਦੱਸੋ ਜ਼ਰੂਰ ਕਮੈਂਟ ਕਰਕੇ ਜੀ, ਕੀ ਕਹਿਣਾ ਚਾਹੁੰਦੇ ਤੁਸੀਂ। ਜਦੋਂ ਬੰਦਾ ਬਿਮਾਰ ਹੋਵੇ ਨਾ, ਤਾਂ ਇੱਦਾਂ ਕੰਮ ਕਰਦਾ ਹੈ ਵਿਚਾਰਾ ਯਾਰ। ਬਹੁਤ ਔਖਾ ਹੋ ਜਾਂਦਾ ਕੰਮ ਦਿਹਾੜੀ 'ਤੇ ਕਰਨਾ ਯਾਰ। ਮਾਲਕ ਤਾਂ ਹਜੇ ਆਇਆ ਨਹੀਂ ਗਾ, ਜਦੋਂ ਮਾਲਕ ਆ ਗਿਆ ਉਦੋਂ ਬੰਦਾ ਥੋੜ੍ਹਾ ਜਿਹਾ ਤੇਜ਼ ਹੋ ਜਾਊਗਾ। ਬਾਕੀ ਤੁਸੀਂ ਦੱਸਿਓ ਜ਼ਰੂਰ ਕਮੈਂਟ ਕਰਕੇ ਕੀ ਕਹਿਣਾ ਚਾਹੁੰਦੇ।